ਸਿਆਸਤ ਦੇ ਵਿੱਚ ਬੜਾ ਕੁਝ ਉਥਲ-ਪੁਥਲ ਵਾਲਾ ਹੋ ਰਿਹਾ ਹੈ ਤੇ ਖਾਸ ਕਰਕੇ ਕਾਂਗਰਸ ਦਾ ਕਾਟੋ ਕਲੇਸ਼ ਹੁਣ ਲੱਗਦਾ ਇੱਕ ਵਾਰ ਫਿਰ ਸੜਕਾਂ ਤੇ ਆ ਸਕਦਾ ਹੈ। ਅਸਲ 'ਚ ਕਸਰ ਤਾਂ ਕੋਈ ਨਹੀਂ ਛੱਡੀ ਸੀ ਰਾਜਾ ਵੜਿੰਗ ਨੇ ਆਪਣੀ ਪਾਰਟੀ ਦੇ ਇੱਕ ਮਰਹੂਮ ਤੇ ਵੱਡੇ ਆਗੂ ਦੀ, ਬੂਟਾ ਸਿੰਘ ਦੇ ਬਾਬਤ, ਜਦੋਂ ਉਹਨਾਂ ਨੇ ਕੁਝ ਟਿੱਪਣੀਆਂ ਕੀਤੀਆਂ ਸੀ, ਪਰ ਲੱਗਦਾ ਹੈ ਕਿ ਉਹਦਾ ਹੁਣ ਫਾਇਦਾ ਸ਼ਰੀਕ ਉਠਾਉਣਗੇ। ਚਰਨਜੀਤ ਸਿੰਘ ਚੰਨੀ ਉਹ ਥਾਪੀਆਂ ਮਾਰ ਰਹੇ ਨੇ, ਸੁੱਖੀ ਰੰਧਾਵਾ ਉਹ ਲੰਗੋਟੇ ਕੱਸ ਕੇ ਫਿਰਦੇ ਐ ਕਿ ਇਹਨੂੰ ਪਾਸੇ ਕਰੀਏ ਤੇ ਪ੍ਰਧਾਨਗੀ ਆਪਾਂ ਹੜੱਪੀਏ। ਹੁਣ ਚਰਨਜੀਤ ਸਿੰਘ ਚੰਨੀ ਹੋਰੀ ਕਹਿੰਦੇ ਨੇ ਕਿ ਭਾਈ ਸਾਰੇ ਮਸਲਿਆਂ ਦਾ ਹੱਲ ਮੇਰੇ ਕੋਲ ਹੈ, ਗਿੱਦੜ ਸਿੰਗੀ ਮੇਰੇ ਕੋਲੇ ਹੈ। ਦੂਸਰੇ ਪਾਸੇ ਰਾਜਾ ਵੜਿੰਗ ਹੋਰਾਂ ਨੇ, ਤੁਹਾਨੂੰ ਯਾਦ ਹੋਵੇ, ਆਪਣਾ ਇੱਕ ਵਕੀਲ ਭੇਜ ਕੇ ਜਸਵੀਰ ਗੜ੍ਹੀ ਹੋਰਾਂ ਨੂੰ ਕਿਹਾ ਸੀ ਕਿ ਤਰਨਤਾਰਨ ਦੀ ਚੋਣ ਨਿਪਟਾ ਲੈਣ ਦਿਓ, ਮੈਂ ਆ ਜਾਊਂਗਾ। ਹੁਣ ਕਹਿੰਦੇ ਮੈਂ ਨਹੀਂ ਆਉਂਦਾ। ਹਾਈ ਕੋਰਟ ਵਿੱਚ ਜਾ ਵੜੇ ਨੇ, ਹਾਈ ਕੋਰਟ ਦਾ ਦਰਵਾਜ਼ਾ ਖੜਕਾ ਦਿੱਤਾ। ਪਰ ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਅਤੇ ਕੁਝ ਹੋਰ ਜਿਹੜੇ ਸੀਨੀਅਰ ਕਾਂਗਰਸੀ ਆਗੂ ਨੇ, ਉਹਨਾਂ ਨੇ ਰਾਜਾ ਵੜਿੰਗ ਨੂੰ ਤੌਣੀਆਂ ਲਿਆ ਦਿੱਤੀਆਂ ਨੇ। ਲੱਗਦਾ ਕਿ ਕੁਰਸੀ ਜਾ ਸਕਦੀ ਹੈ। ਕਿਉਂ? ਕਿਉਂਕਿ ਇੱਕ ਪਾਸੇ ਜਸਵੀਰ ਗੜ੍ਹੀ ਹੋਰੀਂ ਪੁੱਛ ਰਹੇ ਨੇ, ਦੂਸਰੇ ਪਾਸੇ FIR ਹੋਈ ਹੈ ਤੇ ਤੀਸਰੇ ਪਾਸੇ ਕਾਂਗਰਸ ਹਾਈ ਕਮਾਂਡ ਵੀ ਔਖੀ ਦੱਸੀ ਜਾ ਰਹੀ ਹੈ, ਕਿਉਂਕਿ ਇਹ ਸ਼ਿਕਾਇਤ ਉਹਨਾਂ ਦੇ ਵਿਹੜੇ ਵੀ ਜਾ ਵੜੀ ਹੈ। ਇੱਥੋਂ ਇਹ ਪਤਾ ਲੱਗਦਾ ਹੈ ਕਿ ਪਹਿਲਾਂ ਤੋਲੋ ਤੇ ਫਿਰ ਬੋਲੋ, ਕਿਉਂਕਿ ਰਾਜਾ ਵੜਿੰਗ ਇਸ ਵਕਤ ਜਿਸ ਤਰੀਕੇ ਨਾਲ ਘਿਰੇ ਹੋਏ ਨੇ, ਕਿਸੇ ਹੋਰ ਨੇ ਨਹੀਂ, ਕੁਝ ਆਪਣੀ ਜ਼ੁਬਾਨ ਦਾ ਰਸ ਹੈ ਤੇ ਕੁਝ ਆਪਣੇ ਸ਼ਰੀਕ ਉਹ ਘੇਰ ਰਹੇ ਨੇ।